ਸਾਬਕਾ ਭਾਰਤੀ ਕੈਪਟਨ ਐਮ ਐਸ ਧੋਨੀ ਨੇ ਦੋ ਹਜ਼ਾਰ ਵੀਹ ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਸੀ। ਉਦੋਂ ਤੋਂ ਸਿਰਫ ਆਈਪੀਐਲ ਦੇ ਵਿੱਚ ਖੇਡਦੇ ਹੋਏ ਉਹਨਾਂ ਨੂੰ ਵੇਖਿਆ ਗਿਆ। ਸੰਨਿਆਸ ਲੈਣ ਤੋਂ ਬਾਅਦ ਧੋਨੀ ਨੇ ਨਾ ਤਾਂ ਕਿਸੇ ਟੀਮ ਨੂੰ ਕੋਚਿੰਗ ਦਿੱਤੀ ਹੈ, ਨਾ ਹੀ ਕਮੈਂਟਰੀ ਦੇ ਵਿੱਚ ਦਿਖਾਈ ਦਿੱਤੇ ਨੇ। ਹੁਣ ਧੋਨੀ ਨੇ ਜਵਾਬ ਦਿੱਤਾ ਹੈ ਕਿ ਉਹ ਕਮੈਂਟਰੀ ਦੇ ਵਿੱਚ ਕਿਉਂ ਦਿਖਾਈ ਨਹੀਂ ਦਿੰਦੇ। ਧੋਨੀ ਦਾ ਮੰਨਣਾ ਹੈ ਕਿ ਕਮੈਂਟਰੀ ਇੱਕ ਕਲਾ ਹੈ ਅਤੇ ਉਸ ਨੂੰ ਅੰਕੜੇ ਯਾਦ ਨਹੀਂ ਰਹਿੰਦੇ, ਇਸ ਕਰਕੇ ਉਹ ਕਮੈਂਟਰੀ ਤੋਂ ਬਚਦੇ ਨੇ। ਉਹਨਾਂ ਦਾ ਮੰਨਣਾ ਹੈ ਕਮੈਂਟਰੀ ਦੌਰਾਨ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ ਤਾਂ ਜੋ ਕਿਸੇ ਨੂੰ ਨਾਰਾਜ਼ ਨਾ ਕੀਤਾ ਜਾ ਸਕੇ। ਧੋਨੀ ਨੇ ਕਮੈਂਟਰੀ ਤੋਂ ਬਚਣ ਦੇ ਕਈ ਕਾਰਨ ਦੱਸੇ ਨੇ। ਧੋਨੀ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਟਿੱਪਣੀ ਨਾ ਕਰਨ ਬਾਰੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ, ਕਮੈਂਟਰੀ ਕਰਨਾ ਬਹੁਤ ਮੁਸ਼ਕਿਲ ਹੈ। ਉਹਨਾਂ ਕਿਹਾ, ਮੈਨੂੰ ਲੱਗਦਾ ਹੈ ਕਿ ਖੇਡ ਬਾਰੇ ਗੱਲ ਕਰਨ ਅਤੇ ਖਿਡਾਰੀਆਂ ਦੀ ਆਲੋਚਨਾ ਕਰਨ ਦੇ ਵਿੱਚ ਇੱਕ ਬਰੀਕ ਲਾਈਨ ਹੁੰਦੀ ਹੈ। ਅਜਿਹਾ ਸਮਾਂ ਆਵੇਗਾ ਜਦੋਂ ਤੁਹਾਨੂੰ ਇਹ ਅਹਿਸਾਸ ਨਹੀਂ ਹੋਵੇਗਾ ਕਿ ਤੁਸੀਂ ਜੋ ਕਰ ਰਹੇ ਹੋ ਥੋੜਾ ਗਲਤ ਵੀ ਹੋ ਸਕਦਾ ਹੈ। ਧੋਨੀ ਨੇ ਅੱਗੇ ਕਿਹਾ, ਤੁਸੀਂ ਹਮੇਸ਼ਾ ਖੇਡ ਬਾਰੇ ਗੱਲ ਕਰਨਾ ਚਾਹੁੰਦੇ ਹੋ, ਜੇਕਰ ਤੁਹਾਨੂੰ ਲੱਗਦਾ ਹੈ ਕੁਝ ਗਲਤ ਹੈ ਤਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ। ਹਾਲਾਂਕਿ ਇਹ ਕਿਵੇਂ ਕਹਿਣਾ ਹੈ, ਇਹ ਵੀ ਇੱਕ ਕਲਾ ਹੈ। ਤੁਹਾਨੂੰ ਉਸ ਆਲੋਚਨਾ ਨੂੰ ਇਸ ਤਰੀਕੇ ਦੇ ਨਾਲ ਕਹਿਣਾ ਪਵੇਗਾ ਜਿਹਦੇ ਨਾਲ ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਕਿ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਜੇਕਰ ਟੀਮ ਹਾਰ ਰਹੀ ਹੈ ਤਾਂ ਇਸ ਦੇ ਪਿੱਛੇ ਕੀ ਕਾਰਨ ਹੈ ਅਤੇ ਤੁਹਾਨੂੰ ਉਹਨਾਂ ਕਾਰਨਾਂ ਨੂੰ ਇਸ ਤਰੀਕੇ ਦੇ ਨਾਲ ਸਮਝਣਾ ਪਵੇਗਾ ਕਿ ਕਿਸੇ ਨੂੰ ਨਾਰਾਜ਼ ਨਾ ਕੀਤਾ ਜਾਵੇ। ਉਹਨਾਂ ਕਿਹਾ, ਕੁਝ ਲੋਕ ਅਜਿਹੇ ਵੀ ਨੇ ਜੋ ਨਾ ਸਿਰਫ ਭਾਰਤੀ ਟੀਮ ਜਾਂ ਭਾਰਤੀ ਖਿਡਾਰੀਆਂ ਦੇ ਅੰਕੜੇ ਜਾਣਦੇ ਨੇ, ਸਗੋਂ ਕ੍ਰਿਕਟ ਜਗਤ ਦੇ ਲਗਭਗ ਹੀ ਹਰ ਖਿਡਾਰੀ ਦੇ ਅੰਕੜੇ ਵੀ ਜਾਣਦੇ ਨੇ। ਸੋ ਇਸ ਕਰਕੇ ਉਹਨਾਂ ਕਿਹਾ ਕਿ ਉਹਨਾਂ ਨੂੰ ਅੰਕੜੇ ਯਾਦ ਨਹੀਂ ਰਹਿੰਦੇ। Bureau report, Ludhiana live. ਸਾਬਕਾ ਭਾਰਤੀ ਕੈਪਟਨ ਐਮ ਐਸ ਧੋਨੀ ਨੇ ਦੋ ਹਜ਼ਾਰ ਵੀਹ ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਸੀ। ਉਦੋਂ ਤੋਂ ਸਿਰਫ ਆਈਪੀਐਲ ਦੇ ਵਿੱਚ ਖੇਡਦੇ ਹੋਏ ਉਹਨਾਂ ਨੂੰ ਵੇਖਿਆ ਗਿਆ। ਸੰਨਿਆਸ ਲੈਣ ਤੋਂ ਬਾਅਦ ਧੋਨੀ ਨੇ ਨਾ ਤਾਂ ਕਿਸੇ ਟੀਮ ਨੂੰ ਕੋਚਿੰਗ ਦਿੱਤੀ ਹੈ, ਨਾ ਹੀ ਕਮੈਂਟਰੀ ਦੇ ਵਿੱਚ ਦਿਖਾਈ ਦਿੱਤੇ ਨੇ। ਹੁਣ ਧੋਨੀ ਨੇ ਜਵਾਬ ਦਿੱਤਾ ਹੈ ਕਿ ਉਹ ਕਮੈਂਟਰੀ ਦੇ ਵਿੱਚ ਕਿਉਂ ਦਿਖਾਈ ਨਹੀਂ ਦਿੰਦੇ। ਧੋਨੀ ਦਾ ਮੰਨਣਾ ਹੈ ਕਿ ਕਮੈਂਟਰੀ ਇੱਕ ਕਲਾ ਹੈ ਅਤੇ ਉਸ ਨੂੰ ਅੰਕੜੇ ਯਾਦ ਨਹੀਂ ਰਹਿੰਦੇ, ਇਸ ਕਰਕੇ ਉਹ ਕਮੈਂਟਰੀ ਤੋਂ ਬਚਦੇ ਨੇ। ਉਹਨਾਂ ਦਾ ਮੰਨਣਾ ਹੈ ਕਮੈਂਟਰੀ ਦੌਰਾਨ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ ਤਾਂ ਜੋ ਕਿਸੇ ਨੂੰ ਨਾਰਾਜ਼ ਨਾ ਕੀਤਾ ਜਾ ਸਕੇ। ਧੋਨੀ ਨੇ ਕਮੈਂਟਰੀ ਤੋਂ ਬਚਣ ਦੇ ਕਈ ਕਾਰਨ ਦੱਸੇ ਨੇ। ਧੋਨੀ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਟਿੱਪਣੀ ਨਾ ਕਰਨ ਬਾਰੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ, ਕਮੈਂਟਰੀ ਕਰਨਾ ਬਹੁਤ ਮੁਸ਼ਕਿਲ ਹੈ। ਉਹਨਾਂ ਕਿਹਾ, ਮੈਨੂੰ ਲੱਗਦਾ ਹੈ ਕਿ ਖੇਡ ਬਾਰੇ ਗੱਲ ਕਰਨ ਅਤੇ ਖਿਡਾਰੀਆਂ ਦੀ ਆਲੋਚਨਾ ਕਰਨ ਦੇ ਵਿੱਚ ਇੱਕ ਬਰੀਕ ਲਾਈਨ ਹੁੰਦੀ ਹੈ। ਅਜਿਹਾ ਸਮਾਂ ਆਵੇਗਾ ਜਦੋਂ ਤੁਹਾਨੂੰ ਇਹ ਅਹਿਸਾਸ ਨਹੀਂ ਹੋਵੇਗਾ ਕਿ ਤੁਸੀਂ ਜੋ ਕਰ ਰਹੇ ਹੋ ਥੋੜਾ ਗਲਤ ਵੀ ਹੋ ਸਕਦਾ ਹੈ। ਧੋਨੀ ਨੇ ਅੱਗੇ ਕਿਹਾ, ਤੁਸੀਂ ਹਮੇਸ਼ਾ ਖੇਡ ਬਾਰੇ ਗੱਲ ਕਰਨਾ ਚਾਹੁੰਦੇ ਹੋ, ਜੇਕਰ ਤੁਹਾਨੂੰ ਲੱਗਦਾ ਹੈ ਕੁਝ ਗਲਤ ਹੈ ਤਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ। ਹਾਲਾਂਕਿ ਇਹ ਕਿਵੇਂ ਕਹਿਣਾ ਹੈ, ਇਹ ਵੀ ਇੱਕ ਕਲਾ ਹੈ। ਤੁਹਾਨੂੰ ਉਸ ਆਲੋਚਨਾ ਨੂੰ ਇਸ ਤਰੀਕੇ ਦੇ ਨਾਲ ਕਹਿਣਾ ਪਵੇਗਾ ਜਿਹਦੇ ਨਾਲ ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਕਿ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਜੇਕਰ ਟੀਮ ਹਾਰ ਰਹੀ ਹੈ ਤਾਂ ਇਸ ਦੇ ਪਿੱਛੇ ਕੀ ਕਾਰਨ ਹੈ ਅਤੇ ਤੁਹਾਨੂੰ ਉਹਨਾਂ ਕਾਰਨਾਂ ਨੂੰ ਇਸ ਤਰੀਕੇ ਦੇ ਨਾਲ ਸਮਝਣਾ ਪਵੇਗਾ ਕਿ ਕਿਸੇ ਨੂੰ ਨਾਰਾਜ਼ ਨਾ ਕੀਤਾ ਜਾਵੇ। ਉਹਨਾਂ ਕਿਹਾ, ਕੁਝ ਲੋਕ ਅਜਿਹੇ ਵੀ ਨੇ ਜੋ ਨਾ ਸਿਰਫ ਭਾਰਤੀ ਟੀਮ ਜਾਂ ਭਾਰਤੀ ਖਿਡਾਰੀਆਂ ਦੇ ਅੰਕੜੇ ਜਾਣਦੇ ਨੇ, ਸਗੋਂ ਕ੍ਰਿਕਟ ਜਗਤ ਦੇ ਲਗਭਗ ਹੀ ਹਰ ਖਿਡਾਰੀ ਦੇ ਅੰਕੜੇ ਵੀ ਜਾਣਦੇ ਨੇ। ਸੋ ਇਸ ਕਰਕੇ ਉਹਨਾਂ ਕਿਹਾ ਕਿ ਉਹਨਾਂ ਨੂੰ ਅੰਕੜੇ ਯਾਦ ਨਹੀਂ ਰਹਿੰਦੇ। Bureau report, Ludhiana live.